ਮੈਂ ਜੀ, ਮੇਰਾ 1 ਕੁਇੰਟਲ 25 ਕਿੱਲੋ weight ਸੀਗਾ ਜੀ।
ਜੀ।
5 ਮਹੀਨਿਆਂ ਦੇ ਵਿੱਚ 40 ਕਿੱਲੋ weight ਘਟਾਇਆ ਮੈਂ।
5 ਮੰਥ ਦੇ ਵਿੱਚ ਉਹ ਵੀ
40 ਕਿੱਲੋ weight ਘਟਾਇਆ ਜੀ। ਮੈਂ ਆਲੂ ਵਾਲੇ ਪਰਾਂਠੇ ਵੀ ਖਾਧੇ ਜੀ, ਗੋਲਗੱਪੇ ਵੀ ਖਾਧੇ ਆ ਜੀ, ਸੈਂਡਵਿੱਚ ਵੀ ਲਿਆ ਜੀ, ਸਾਡੀ ਮੀਲ ਦੇ ਵਿੱਚ ਆਉਂਦਾ ਸੀਗਾ।
ਫਿਰ ਵੀ 40 ਕਿਲੋ ਘਟ ਗਿਆ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਜੀ।
ਆਲੂ ਦੇ ਪਰੌਂਠੇ ਖਾ ਕੇ weight ਘਟਾ ਸਕਦੇ ਆਪਾਂ? ਖੜੇ ਹੋ ਜਾਓ 2 ਮਿੰਟ ਲਈ।
ਹਾਂਜੀ ਮੈਮ।
ਕਿਵੇਂ ਪੋਸੀਬਲ ਹੈ?
ਮੈਮ, ਮੈਂ ਆਪਣਾ 2 ਮੰਥ ਦੇ ਵਿੱਚ ਆਪਣਾ 15 ਕਿੱਲੋ weight loss ਕੀਤਾ।
ਆਪਾਂ ਦੇਖੋ ਨਿਊਟ੍ਰੀਸ਼ਨ ਦਿੰਦੇ ਆ, ਉਹਦੇ ਨਾਲ ਨਾਲ ਤੁਹਾਨੂੰ ਹੋਮ ਡਾਈਟ ਦਿੱਤੀ ਜਾਂਦੀ ਹੈ, ਜਿਹੜੀ ਕਿ ਤੁਹਾਡਾ weight loss ਕਰਨ ਦੇ ਵਿੱਚ ਹੈਲਪ ਕਰਦੀ ਹੈ ਤੁਹਾਡੀ।
ਬਹੁਤ ਨੁਸਖੇ ਵੀ ਅਪਣਾਏ ਨੇ, ਬਹੁਤ ਹਕੀਮਾਂ ਦੇ, ਵੈਦਾਂ ਦੇ ਵੀ ਮੈਂ ਲੈ ਕੇ ਲਏ ਨੇ ਪ੍ਰੋਡਕਟ, ਬਟ ਮੈਨੂੰ ਉਹਦੇ ਨਾਲ ਕੋਈ ਵੀ ਫਰਕ ਨਹੀਂ ਪਿਆ। ਮੈਨੂੰ ਨਿਊਟ੍ਰੀਸ਼ਨ ਨਾਲ ਹੀ ਫਰਕ ਪਿਆ।
ਕਿਸੇ ਤਰ੍ਹਾਂ ਦਾ ਕੋਈ ਇਹਦੇ ਵਿੱਚ ਕੈਮੀਕਲ ਜਾਂ ਕੋਈ ਸਟੀਰੋਇਡ ਜਾਂ ਕੋਈ ਮੈਡੀਸਨ ਨਹੀਂ ਹੈਗੀ ਅਤੇ ਫਰੂਟ ਵੈਜੀਟੇਬਲ ਬੇਸਡ ਨਿਊਟ੍ਰੀਸ਼ਨ ਹੋਣ ਕਰਕੇ ਇਹ ਹਰ ਇੱਕ ਬੰਦਾ ਜਿਹੜਾ ਯੂਜ਼ ਕਰ ਸਕਦਾ। 2 ਸਾਲ ਤੋਂ ਲੈ ਕੇ 100 ਸਾਲ ਤੱਕ ਦਾ ਹਰ ਇੱਕ ਪਰਸਨ ਇਹਨੂੰ ਯੂਜ਼ ਕਰਕੇ ਆਪਣਾ weight lose ਕਰ ਸਕਦਾ।
ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ, ਮੈਂ ਸ਼ਿਵਾਂਗੀ, ਤੁਸੀਂ ਸਾਰੇ ਦੇਖ ਰਹੇ ਹੋ prime uday. ਅੱਜ ਦੀ ਵੀਡੀਓ ਬਹੁਤ ਖਾਸ ਹੋਣ ਵਾਲੀ ਹੈ ਉਹਨਾਂ ਲੋਕਾਂ ਲਈ ਜੋ ਸੋਚਦੇ ਨੇ ਘਰ ਦੇ ਵਿੱਚ ਬੈਠੇ ਬੈਠੇ ਕਿ ਆਪਾਂ ਰੋਟੀ ਪਾਣੀ ਖਾ ਕੇ, ਗੋਲ ਗੱਪੇ ਖਾ ਕੇ, ਪਰੌਂਠੇ ਖਾ ਕੇ weight lose ਕਰ ਸਕਦੇ। ਜੀ ਬਿਲਕੁਲ, ਆਹ ਪਰੌਂਠੀ ਵੀ ਹੈ, ਗੋਲ ਗੱਪਾ ਵੀ ਹੈ, ਸੈਂਡਵਿਚ ਵੀ ਹੈ, ਪੈਕਡ ਫੂਡ ਹੈ ਤੇ ਇਸ ਦੇ ਨਾਲ ਵੀ ਆਪਾਂ weight lose ਕਰ ਸਕਦੇ। ਅਜਿਹੀ ਕੁਝ ਲੋਕ ਅੱਜ ਮੇਰੇ ਨਾਲ ਜੁੜਨ ਵਾਲੇ ਨੇ ਜੋ ਕਿ ਦਾਅਵਾ ਕਰਦੇ ਨੇ ਕਿ ਗੋਲ ਗੱਪੇ ਵੀ ਖਾਓ, ਆਲੂ ਵਾਲੇ ਪਰੌਂਠੇ ਵੀ ਖਾਓ ਤੇ ਵਜ਼ਨ ਵੀ ਘਟਾਓ। ਕਿਵੇਂ ਪੋਸੀਬਲ ਹੈ ਭਾਈ, ਜਾਣਦੇ ਹਾਂ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਸਰ, ਆਪਾਂ ਗੋਲ ਗੱਪੇ, ਪਰੌਂਠੇ, ਸੈਂਡਵਿਚ ਲੈ ਕੇ ਖੜੇ ਹਾਂ ਤੇ ਆਪਾਂ ਕਹਿੰਦੇ weight ਘਟਾਓ। ਕਿਵੇਂ ਘਟਾ ਲਈਏ ਆਪਾਂ ਖਾ ਪੀ ਕੇ?
ਹਾਂਜੀ ਮੈਡਮ, ਤੁਸੀਂ ਖਾਂਦੇ ਪੀਂਦੇ ਆਪਣਾ weight ਘਟਾ ਸਕਦੇ ਹੋ।
ਕਿਵੇਂ?
ਆਪਾਂ ਦੇਖੋ ਨਿਊਟ੍ਰੀਸ਼ਨ ਦਿੰਦੇ ਆ, ਉਹਦੇ ਨਾਲ ਨਾਲ ਤੁਹਾਨੂੰ ਹੋਮ ਡਾਈਟ ਦਿੱਤੀ ਜਾਂਦੀ ਹੈ, ਜਿਹੜੀ ਕਿ ਤੁਹਾਡਾ weight loss ਕਰਨ ਦੇ ਵਿੱਚ ਹੈਲਪ ਕਰਦੀ ਹੈ ਤੁਹਾਡੀ।
ਸਰ, ਇਹ ਤਾਂ ਨਹੀਂ ਕਹੂੰਗੀ ਕਿ ਪਰੌਂਠੀ ਜੀ ਜੇ ਤੁਸੀਂ ਚਾਰ ਖਾਂਦੇ ਹੋ ਦੋ ਕਰ ਲਓ, ਦੋ ਖਾਂਦੇ ਹੋ ਤਾਂ ਇੱਕ ਕਰ ਲਓ।
ਨਹੀਂ ਜੀ, ਇੱਦਾਂ ਦਾ ਕੁਛ ਨਹੀਂ, ਤੁਹਾਡੇ ਸਾਹਮਣੇ ਲਾਈਵ ਰਿਜ਼ਲਟਸ ਬੈਠੇ ਆ, ਤੁਸੀਂ ਉਹਨਾਂ ਨੂੰ ਪੁੱਛ ਸਕਦੇ ਹੋ ਵੀ ਉਹਨਾਂ ਦਾ ਜਿਹੜਾ weight ਆ ਉਹਨਾਂ ਨੇ ਕਿੱਦਾਂ ਘਟਾਇਆ।
ਆਲੂ ਦੇ ਪਰੌਂਠੇ ਖਾ ਕੇ weight ਘਟਾ ਸਕਦੇ ਆਪਾਂ? ਖੜੇ ਹੋ ਜਾਓ 2 ਮਿੰਟ ਲਈ।
ਹਾਂਜੀ ਮੈਮ।
ਕਿਵੇਂ ਪੋਸੀਬਲ ਹੈ?
ਮੈਮ, ਮੈਂ ਆਪਣਾ 2 ਮੰਥ ਦੇ ਵਿੱਚ ਆਪਣਾ 15 ਕਿੱਲੋ weight loss ਕੀਤਾ।
2 ਮੰਥ ਦੇ ਵਿੱਚ 15 ਕਿੱਲੋ?
ਹਾਂਜੀ ਮੈਮ।
ਖਾਂਦੇ ਕੀ ਸੀ?
ਮੈਮ, ਆਲੂ ਵਾਲੇ ਪਰੌਂਠੇ, ਗੋਲਗੱਪੇ, ਸੈਂਡਵਿੱਚ ਵੀ ਖਾ ਕੇ ਜੀ, ਅਤੇ ਆਪਣੀ ਜਿਹੜੀ ਡਾਈਟ ਸੀਗੀ, ਆਪਣਾ ਨਿਊਟ੍ਰੀਸ਼ਨ ਆ, ਉਹਨੂੰ ਐਡ ਕਰਕੇ। ਬਹੁਤ ਨੁਸਖੇ ਵੀ ਅਪਣਾਏ ਨੇ, ਬਹੁਤ ਹਕੀਮਾਂ ਦੇ, ਵੈਦਾਂ ਦੇ ਵੀ ਮੈਂ ਲੈ ਕੇ ਲਏ ਨੇ ਪ੍ਰੋਡਕਟ, ਬਟ ਮੈਨੂੰ ਉਹਦੇ ਨਾਲ ਕੋਈ ਵੀ ਫਰਕ ਨਹੀਂ ਪਿਆ। ਮੈਨੂੰ ਨਿਊਟ੍ਰੀਸ਼ਨ ਨਾਲ ਹੀ ਫਰਕ ਪਿਆ।
ਤੇ ਡਾਈਟ ਚਾਰਟ ਦੇ ਵਿੱਚ ਕਿਸ ਤਰ੍ਹਾਂ ਦੀ ਚੀਜ਼ ਹੁੰਦੀ ਹੈ ਪਾਰਟਿਕੂਲਰ ਜੋ ਇਹਨਾਂ ਚੀਜ਼ਾਂ ਨੂੰ ਧਿਆਨ ਦੇ ਵਿੱਚ ਰੱਖਦੀ ਹੈ?
ਆਪਾਂ ਇੱਕ ਬੈਲੈਂਸ ਡਾਈਟ ਪਲਾਨ ਕਰਦੇ ਹਾਂ, ਜਿਹੜਾ ਕਿ ਤੁਹਾਡੀ ਬਾਡੀ ਦੇ ਵਿੱਚੋਂ ਫੈਟ ਅਤੇ weight ਘਟਾਉਣ ਦੇ ਵਿੱਚ ਹੈਲਪ ਕਰਦਾ। ਅਸੀਂ ਬਹੁਤ ਸਾਰੇ ਲੋਕਾਂ ਦਾ ਜਿਹੜਾ ਰਿਜ਼ਲਟ ਆ, ਠੀਕ ਆ, ਉਹ ਕ੍ਰੀਏਟ ਕਰ ਚੁੱਕੇ ਹਾਂ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਮੈਂ ਜੀ, ਮੇਰਾ 1 ਕੁਇੰਟਲ 25 ਕਿੱਲੋ weight ਸੀਗਾ ਜੀ।
ਜੀ।
5 ਮਹੀਨਿਆਂ ਦੇ ਵਿੱਚ 40 ਕਿੱਲੋ weight ਘਟਾਇਆ ਮੈਂ।
5 ਮੰਥ ਦੇ ਵਿੱਚ ਉਹ ਵੀ
40 ਕਿੱਲੋ weight ਘਟਾਇਆ ਜੀ। ਮੈਂ ਆਲੂ ਵਾਲੇ ਪਰਾਂਠੇ ਵੀ ਖਾਧੇ ਜੀ, ਗੋਲਗੱਪੇ ਵੀ ਖਾਧੇ ਆ ਜੀ, ਸੈਂਡਵਿੱਚ ਵੀ ਲਿਆ ਜੀ, ਸਾਡੀ ਮੀਲ ਦੇ ਵਿੱਚ ਆਉਂਦਾ ਸੀਗਾ।
ਫਿਰ ਵੀ 40 ਕਿਲੋ ਘੱਟ ਗਿਆ।
ਹਾਂਜੀ, ਬਿਲਕੁਲ ਜੀ, ਨਾਲ ਵਿਦ ਨਿਊਟ੍ਰੀਸ਼ਨ ਨਾਲ।
ਜੀ।
ਹਾਂਜੀ।
ਆਪਾਂ ਇੱਥੇ ਕਿਸ ਜਗ੍ਹਾ ਤੇ, ਲੋਕੇਸ਼ਨ ਤੇ ਖੜ੍ਹੇ ਹਾਂ? ਕਿਉਂਕਿ ਦੇਖੋ, ਵੀਡੀਓ ਦੇਖਣ ਵਾਲੇ ਤਾਂ ਸੋਚ ਰਹੇ ਹੋਣਗੇ ਕਿ ਮੈਂ ਵੀ ਜਾਵਾਂ, ਮੈਂ ਵੀ ਗੱਲ ਕਰਾਂ।
ਪੰਧੇਰ ਨਿਊਟ੍ਰੀਸ਼ਨ ਕਲੱਬ ਮਲੌਦ ਦੇ ਵਿੱਚ ਆ, ਇੱਥੇ ਤੁਸੀਂ ਵਿਜ਼ਿਟ ਕਰੋ ਜਾਂ ਸਾਡੇ ਨੰਬਰ ਨੇ ਜਿਹੜੇ WhatsApp ਦੇ ਨੰਬਰ ਤੁਹਾਡੀ ਸਕਰੀਨ ਦੇ ਉੱਤੇ ਚੱਲ ਰਹੇ ਆ।
ਇਸ ਟਾਈਮ ਪੰਜਾਬ ਦੇ ਵਿੱਚ ਹੀ ਕਰ ਰਹੇ ਹਾਂ ਜਾਂ ਬਾਹਰ-ਬਾਹਰ ਵੀ ਆਪਾਂ ਡਾਈਟ ਚਾਰਟ ਬਣਾ ਕੇ ਦੇ ਰਹੇ ਹਾਂ, ਜਾਂ ਜੋ ਦੁਬਈ, ਕੈਨੇਡਾ ਵਗੈਰਾ ਬੈਠਾ ਉਹ ਵੀ ਤੁਹਾਡੇ ਨਾਲ ਗੱਲਬਾਤ ਕਰ ਸਕਦਾ?
ਹਾਂਜੀ, ਦੇਖੋ, ਆਪਾਂ ਜਿਹੜੀ ਸ਼ਿਪਿੰਗ ਹੈ ਇਹਦੀ ਆਲ ਓਵਰ ਇੰਡੀਆ ਦੇ ਵਿੱਚ ਤਾਂ ਸ਼ਿਪਿੰਗ ਬਿਲਕੁਲ ਫ੍ਰੀ ਆ।
ਜੀ।
ਤੁਸੀਂ ਵਰਲਡ ਦੇ ਵਿੱਚ ਕਿਸੇ ਵੀ ਕੋਨੇ ਦੇ ਵਿੱਚ ਬੈਠੇ ਹੋ, ਉੱਥੇ ਸ਼ਿਪਿੰਗ ਕਰਵਾ ਸਕਦੇ ਹੋ, ਪਰ ਉੱਥੇ ਜਿਹੜੇ ਕੋਰੀਅਰ ਚਾਰਜਸ ਨੇ ਉਹ ਵੇਰੀ ਕਰਦੇ ਆ ਕੰਟਰੀ ਵਾਈਜ਼, ਵੀ ਕਿਸ ਕੰਟਰੀ ਦੇ ਕਿੰਨੇ ਜਿਹੜੇ ਨੇ ਚਾਰਜਸ ਨੇ ਉਹ ਨਾਲ ਇਨਕਲੂਡ ਹੋਣਗੇ। ਦੇਖੋ, ਜੇ ਮੰਨ ਕੇ ਚੱਲੋ ਵੀ ਕਿਸੇ ਪਰਸਨ ਦਾ 1 ਕੁਆਂਟਲ ਵਜਨ ਆ, ਤਾਂ ਉਹਨਾਂ ਦਾ ਇੱਕ ਮਹੀਨੇ ਦੇ ਵਿੱਚ 7 ਤੋਂ 10 ਕਿਲੋ ਤੱਕ ਵਜਨ ਘਟੂਗਾ। ਕਿਸੇ ਤਰ੍ਹਾਂ ਦਾ ਕੋਈ ਇਹਦੇ ਵਿੱਚ ਕੈਮੀਕਲ ਜਾਂ ਕੋਈ ਸਟੀਰੋਇਡ ਜਾਂ ਕੋਈ ਮੈਡੀਸਨ ਨਹੀਂ ਹੈਗੀ ਅਤੇ ਫਰੂਟ ਵੈਜੀਟੇਬਲ ਬੇਸਡ ਨਿਊਟ੍ਰੀਸ਼ਨ ਹੋਣ ਕਰਕੇ ਇਹ ਹਰ ਇੱਕ ਬੰਦਾ ਜਿਹੜਾ ਯੂਜ਼ ਕਰ ਸਕਦਾ। 2 ਸਾਲ ਤੋਂ ਲੈ ਕੇ 100 ਸਾਲ ਤੱਕ ਦਾ ਹਰ ਇੱਕ ਪਰਸਨ ਇਹਨੂੰ ਯੂਜ਼ ਕਰਕੇ ਆਪਣਾ weight lose ਕਰ ਸਕਦਾ।
ਮਤਲਬ ਗਰੰਟੀ ਵਾਰੰਟੀ ਸ਼ੋਰਟੀ ਸਾਰੀ ਹੈ?
ਯੈਸ ਮੈਮ, ਗਾਰੰਟੀ ਆ, 3 ਡੇ ਮਨੀ ਬੈਕ ਆਪਾਂ ਵਾਰੰਟੀ ਦੇ ਨਾਲ ਜਿਹੜਾ ਹੈਗਾ ਨਿਊਟ੍ਰੀਸ਼ਨ ਦਿੰਦੇ ਆ। ਜੇਕਰ ਤੁਹਾਨੂੰ 3 ਦਿਨਾਂ ਦੇ ਵਿੱਚ ਨਿਊਟ੍ਰੀਸ਼ਨ ਦੇ ਨਾਲ ਫਰਕ ਪੈਣਾ ਸਟਾਰਟ ਨਹੀਂ ਹੁੰਦਾ, ਤਾਂ ਆਪਾਂ ਫੁੱਲ ਰਿਫੰਡ ਦਿੰਦੇ ਆ ਪਰਸਨ ਨੂੰ।
ਬਿਲਕੁਲ। ਅੱਛਾ, ਮੈਂ ਹੁਣ ਚਾਹੂੰਗੀ ਕਿ ਦੋ ਕੁ ਟਿਪਸ ਵਿਊਅਰਸ ਨੂੰ ਦੇ ਦਿਓ ਤਾਂ ਕਿ ਉਹ ਗੱਲ ਸੁਣ ਕੇ ਜੋ ਜਿਨ੍ਹਾਂ ਦੇ ਮਨ ਦੇ ਵਿੱਚ ਆ ਰਿਹਾ ਨਾ ਕਿ ਹੁਣ ਟਰਾਈ ਤਾਂ ਸ਼ੁਰੂ ਤਾਂ ਕਰ ਲਈਏ।
ਹਾਂਜੀ, ਦੇਖੋ ਮੈਮ, ਟਿਪਸ ਨਾਲ ਗੱਲ ਨਹੀਂ ਬਣਨੀ। ਜਿਵੇਂ ਕਿ ਆਪਾਂ ਘਰ ਦੇ ਨੁਸਖੇ ਵਰਤਦੇ ਹੋਏ ਆਪਣਾ weight lose ਕਰਦੇ ਹੀ ਆ, ਬਟ ਤੁਹਾਨੂੰ ਸਾਨੂੰ ਮਿਲਣਾ ਹੀ ਪਊਗਾ।
ਜੀ ਬਿਲਕੁਲ। ਜੀ।
ਇੱਕ ਵਾਰ ਸਾਨੂੰ ਮਿਲੋ, ਵਿਜ਼ਿਟ ਕਰੋ ਸਾਡੇ ਕੋਲ, ਜਾਂ ਸਾਡੇ ਸਕਰੀਨ 'ਤੇ ਨੰਬਰ ਚੱਲ ਰਹੇ ਆ, ਤੁਸੀਂ ਸਾਨੂੰ WhatsApp through ਵੀ ਜਿਹੜਾ ਕੰਟੈਕਟ ਆ ਕਰ ਸਕਦੇ ਹੋ ਅਤੇ ਸਾਡੇ ਨਾਲ ਜਿਹੜਾ ਹੈਗਾ ਆਪਣਾ weight loss journey ਆ ਜਿਹੜੀ ਉਹ ਸਟਾਰਟ ਕਰ ਸਕਦੇ ਹੋ।
ਕਈ ਤਰ੍ਹਾਂ ਦੇ ਬੰਦੇ ਇੱਦਾਂ ਦੇ ਮਿਲਦੇ ਆ ਸਾਨੂੰ ਜੋ ਕਹਿੰਦੇ ਆ ਜੀ ਕਿ 2 ਦਿਨਾਂ ਦਾ ਟਾਈਮ ਦਿਓ, ਹਫਤੇ ਦਾ ਟਾਈਮ ਦਿਓ, 10 ਦਿਨਾਂ ਦਾ ਟਾਈਮ ਦਿਓ, weight ਘੱਟ ਹੋ ਜਾਣਾ। ਲੇਕਿਨ ਇੱਥੇ ਆ ਕੇ ਘਰ ਦਾ ਖਾਣਾ ਖਾ ਕੇ ਤੇ ਜੋ ਮਨਪਸੰਦ ਚੀਜ਼ ਦੀ ਸੈਕਰੀਫਾਈਸ ਨਹੀਂ ਕਰਨੀ ਪੈਣੀ ਹੈ, ਟੇਸਟ ਆਪਾਂ ਨਹੀਂ ਖੋਣਾ, ਤੇ ਆ ਕੇ ਆਪਾਂ weight lose journey ਵੀ ਸਟਾਰਟ ਕਰ ਸਕਦੇ ਹਾਂ। ਮਿਲਣ ਲਈ ਕਰਨਾ ਕੁਛ ਨਹੀਂ ਹੈ, ਨੰਬਰ ਤੁਹਾਡੇ ਸਕਰੀਨ ਤੇ ਦਿੱਤੇ ਜਾ ਰਹੇ ਨੇ ਜੀ, ਕਾਲ ਕਰੋ, ਗੱਲਬਾਤ ਕਰੋ ਤੇ ਅੱਜ ਤੋਂ ਹੀ ਸ਼ੁਰੂ ਕਰੋ। ਬਹੁਤ ਵਧੀਆ ਗੱਲ ਹੈ ਜੀ, ਗੋਲਗੱਪੇ ਪਰੌਂਠੇ ਖਾਂਦੇ ਜਾਓ ਤੇ ਆਪਣਾ weight ਘਟਾਓ। ਤੇ ਭਾਜੀ ਨੂੰ ਤੁਸੀਂ ਮਿਲ ਸਕਦੇ ਹੋ, ਨੰਬਰ ਸਕਰੀਨ ਤੇ ਦਿੱਤੇ ਜਾ ਰਹੇ ਨੇ ਜੀ। ਤੇ ਹੋਰ ਕੋਈ ਕੁਐਸਚਨ ਹੈ ਤਾਂ ਕਮੈਂਟ ਸੈਕਸ਼ਨਸ ਦੇ ਵਿੱਚ ਡ੍ਰੌਪ ਕਰੋ, ਆਪਾਂ ਗੱਲਬਾਤ ਕਰਾਂਗੇ ਤੇ ਤੁਹਾਡੇ ਸਵਾਲਾਂ ਦਾ ਜਵਾਬ ਵੀ ਦੇ ਦਾਂਗੇ। ਤੇ ਦੇਖਦੇ ਰਹੋ prime uday. ਧੰਨਵਾਦ।